ਅਹਿਮਦ ਸ਼ਾਹ ਅਬਦਾਲੀ ਭਾਰਤ ਉੱਤੇ ਅੱਠ ਹਮਲੇ ਕਰਦਾ ਹੈ, ਜਿਸ ਦਾ ਸਮਾਂ 1748 ਤੋਂ 1767 ਤੱਕ ਦਾ ਹੈ ਅਤੇ ਸਿੱਖ ਅਬਦਾਲੀ ਨੂੰ ਇਹਨਾਂ ਹਮਲਿਆਂ ਦੌਰਾਨ ਵੱਡੀ ਚੁਣੌਤੀ ਦੇ ਰਹੇ ਸਨ ਤੇ ਨਾਲ ਦੀ ਨਾਲ ਸਿੱਖ ਆਪਣੇ ਰਾਜ ਵੱਲ ਨਿਰੰਤਰ ਵਧ ਰਹੇ ਸਨ। 1762 ਈਸਵੀ ਵਿੱਚ ਵੱਡੇ ਘੱਲੂਘਾਰੇ ਬਾਰੇ ਜਾਣਕਾਰੀ ਸਾਂਝੀ ਕਰਨ ਤੋਂ ਪਹਿਲਾਂ ਆਪਾਂ ਅਬਦਾਲੀ ਦੇ ਹਮਲਿਆਂ ਬਾਰੇ ਗੱਲ ਕਰਾਂਗੇ। ਇਹ ਤਕਰੀਬਨ ਆਪਾਂ ਸਾਰੇ ਜਾਣਦੇ ਹਾਂ ਕਿ ਅਬਦਾਲੀ ਨੇ ਭਾਰਤ ਉੱਤੇ ਕਈ ਵਾਰ ਹਮਲੇ ਕੀਤੇ, ਪਰ ਇਹ ਵੀਡੀਓਜ਼ ਬਣਾਉਣ ਦਾ ਮਕਸਦ ਸਾਡਾ ਮੌਜੂਦਾ ਪੀੜ੍ਹੀ ਨੂੰ ਲੜੀਵਾਰ ਆਪਣੇ ਇਤਿਹਾਸ ਨਾਲ ਜੋੜਨਾ ਹੈ, ਤਾਂ ਜੋ ਉਹ ਆਸਾਨੀ ਨਾਲ ਆਪਣੇ ਇਤਿਹਾਸ ਵਿੱਚ ਵਾਪਰੀਆਂ ਘਟਨਾਵਾਂ ਨੂੰ ਜਾਣ ਸਕਣ। 1748 ਈਸਵੀ ਵਿੱਚ ਅਹਿਮਦ ਸ਼ਾਹ ਅਬਦਾਲੀ ਭਾਰਤ ਉੱਤੇ ਪਹਿਲਾ ਹਮਲਾ ਕਰਦਾ ਹੈ ਤੇ ਅਗਲਾ ਹਮਲਾ 1749 ਈਸਵੀ ਵਿੱਚ ਕਰਦਾ ਹੈ ਤੇ ਲਾਹੌਰ ਤੇ ਕਬਜ਼ਾ ਕਰ ਲੈਂਦਾ ਹੈ। 1751-52 ਵਿੱਚ ਪੰਜਾਬ ਅਤੇ ਕਸ਼ਮੀਰ ਅਫਗਾਨ ਹਕੂਮਤ ਹੇਠ ਆ ਜਾਂਦੇ ਹਨ। 1756-57 ਈਸਵੀ ਵਿੱਚ ਦਰਬਾਰ ਸਾਹਿਬ ਤੇ ਹਮਲਾ ਕੀਤਾ ਜਾਂਦਾ ਹੈ, ਜਿਸ ਦਾ ਜਵਾਬ ਸਿੱਖ ਆਪਣੀ ਜਾਨ ਤੇ ਧੜ ਦੀ ਬਾਜ਼ੀ ਲਗਾ ਕੇ ਕਰਦੇ ਹਨ। 1759 ਈਸਵੀ ਵਿੱਚ ਅਬਦਾਲੀ ਭਾਰਤ ਵੱਲ ਮੁੜ ਚੜ੍ਹਾਈ ਕਰਦਾ ਹੈ। ਉਸ ਸਮੇਂ ਸਿੱਖਾਂ ਨਾਲ ਉਸ ਦਾ ਤਿੱਖਾ ਟਕਰਾਅ ਹੁੰਦਾ ਹੈ। 1761 ਈਸਵੀ ਵਿੱਚ ਪਾਣੀਪਤ ਦੀ ਤੀਜੀ ਲੜਾਈ ਹੁੰਦੀ ਹੈ, ਜਿਸ ਵਿੱਚ ਮਰਹੱਟਿਆਂ ਦੀ ਭਾਰੀ ਹਾਰ ਹੁੰਦੀ ਹੈ। 1762 ਈਸਵੀ ਵੱਡਾ ਘੱਲੂਘਾਰਾ ਕੁੱਪ ਰਹੀੜਾ ਨਾਂ ਦੀ ਜਗ੍ਹਾ ਤੇ ਹੁੰਦਾ ਹੈ। 1767 ਈਸਵੀ ਵਿੱਚ ਅਬਦਾਲੀ ਦਾ ਆਖਰੀ ਹਮਲਾ ਹੁੰਦਾ ਹੈ, ਜਿਸ ਵਿੱਚ ਉਹ ਸਿੱਖ ਤਾਕਤ ਅੱਗੇ ਨਾਕਾਮ ਹੋ ਜਾਂਦਾ ਹੈ। ਵੱਡਾ ਘੱਲੂਘਾਰਾ 5 ਫਰਵਰੀ 1762 ਈਸਵੀ ਨੂੰ ਅਹਿਮਦ ਸ਼ਾਹ ਅਬਦਾਲੀ ਵੱਲੋਂ ਕੀਤਾ ਗਿਆ, ਜੋ ਸਿੱਖ ਇਤਿਹਾਸ ਦਾ ਸਭ ਤੋਂ ਦਰਦਨਾਕ ਕਤਲੇਆਮ ਸੀ। 1757 ਤੋਂ ਬਾਅਦ ਸਿੱਖਾਂ ਦੀ ਤਾਕਤ ਲਗਾਤਾਰ ਵਧ ਰਹੀ ਸੀ ਅਤੇ ਵੱਖ-ਵੱਖ ਸਿੱਖ ਮਿਸਲਾਂ, ਜਿਵੇਂ ਕਿ ਆਹਲੂਵਾਲੀਆ ਮਿਸਲ, ਭੰਗੀ ਮਿਸਲ, ਰਾਮਗੜ੍ਹੀਆ, ਕਨ੍ਹਈਆ, ਨਕਈ, ਸ਼ੁਕਰਚੱਕੀਆ ਤੇ ਕਰੋੜ ਸਿੰਘੀਆ ਮਿਸਲ ਦਲ ਖਾਲਸਾ ਦੇ ਝੰਡੇ ਹੇਠ ਇਕੱਠੀਆਂ ਹੋ ਕੇ ਅਬਦਾਲੀ ਦੇ ਕਾਫ਼ਲਿਆਂ ਅਤੇ ਫੌਜੀ ਟਿਕਾਣਿਆਂ ਤੇ ਹਮਲੇ ਕਰ ਰਹੀਆਂ ਸਨ। ਇਹੀ ਕਾਰਨ ਸੀ ਕਿ ਅਬਦਾਲੀ ਨੇ ਸਿੱਖਾਂ ਨੂੰ ਇੱਕ ਵਾਰ ਵਿੱਚ ਹੀ ਖਤਮ ਕਰਨ ਦਾ ਫੈਸਲਾ ਕੀਤਾ। ਵੱਡਾ ਘੱਲੂਘਾਰਾ ਮਲੇਰਕੋਟਲਾ ਅਤੇ ਬਰਨਾਲਾ ਵਿਚਕਾਰ ਕੁੱਪ ਰਹੀੜਾ ਨਾਂ ਦੇ ਸਥਾਨ ਤੇ ਵਾਪਰਿਆ। ਸਿੱਖ ਮਹਿਸੂਸ ਕਰਦੇ ਸਨ ਕਿ ਮਾਲਵਾ ਖੇਤਰ ਰਹਿਣ ਲਈ ਹੁਣ ਸੁਰੱਖਿਅਤ ਨਹੀਂ ਹੈ। ਫੌਜਾਂ ਦੀ ਆਵਾਜਾਈ ਅਤੇ ਲੁੱਟ-ਮਾਰ ਕਾਰਨ ਸਿੱਖ ਪਰਿਵਾਰ ਉੱਥੇ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ ਸਨ। ਇਸ ਕਰਕੇ ਸਿੱਖਾਂ ਨੇ ਮਾਝੇ ਵੱਲ ਜਾਣ ਦਾ ਵਿਚਾਰ ਬਣਾਇਆ।
ਮਾਝਾ, ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਵਾਲਾ ਖੇਤਰ ਸਿੱਖ ਧਰਮ ਦਾ ਮੁੱਖ ਕੇਂਦਰ ਸੀ। ਉੱਥੇ ਦਰਬਾਰ ਸਾਹਿਬ ਅਤੇ ਵੱਡੀ ਸਿੱਖ ਸੰਗਤ ਮੌਜੂਦ ਸੀ। ਇਸ ਲਈ ਸਿੱਖਾਂ ਨੂੰ ਉੱਥੇ ਵਧੇਰੇ ਸੁਰੱਖਿਆ ਅਤੇ ਸਹਾਰਾ ਮਿਲਣ ਦੀ ਉਮੀਦ ਸੀ। ਕਈ ਸਿੱਖ ਜਥੇ ਆਪਣੇ ਪਰਿਵਾਰਾਂ ਨੂੰ ਮਾਝੇ ਵਿੱਚ ਇਕੱਠਾ ਕਰਨਾ ਚਾਹੁੰਦੇ ਸਨ ਤਾਂ ਜੋ ਇੱਕ ਦੂਜੇ ਦੀ ਉਹ ਰੱਖਿਆ ਕਰ ਸਕਣ। ਪਰ ਜਦੋਂ ਅਬਦਾਲੀ ਨੂੰ ਇਹ ਖ਼ਬਰ ਮਿਲੀ ਤਾਂ ਉਸ ਨੇ ਅਚਾਨਕ ਸਿੱਖਾਂ ਉੱਤੇ ਹਮਲਾ ਕਰ ਦਿੱਤਾ। ਉਸ ਸਮੇਂ ਸਿੱਖਾਂ ਨਾਲ ਔਰਤਾਂ, ਬੱਚੇ ਅਤੇ ਬਜ਼ੁਰਗ ਵੀ ਮੌਜੂਦ ਸਨ। ਵੱਖ-ਵੱਖ ਮਿਸਲਾਂ ਦੇ ਯੋਧਿਆਂ ਨੇ ਸਿੱਖ ਪਰਿਵਾਰਾਂ ਨੂੰ ਸੁਰੱਖਿਆ ਦੇਣ ਦੀ ਪੂਰੀ ਕੋਸ਼ਿਸ਼ ਕੀਤੀ। ਉਹਨਾਂ ਨੇ ਆਪਣੇ ਸਰੀਰਾਂ ਨੂੰ ਉਹਨਾਂ ਦੀ ਢਾਲ ਬਣਾਇਆ। ਭੰਗੀ, ਆਹਲੂਵਾਲੀਆ, ਰਾਮਗੜ੍ਹੀਆ ਮਿਸਲਾਂ ਦੇ ਸਿੱਖ ਅੱਗੇ ਰਹਿ ਕੇ ਮੁਕਾਬਲਾ ਕਰ ਰਹੇ ਸਨ, ਹਾਲਾਂਕਿ ਉਹ ਗਿਣਤੀ ਅਤੇ ਹਥਿਆਰਾਂ ਵਿੱਚ ਬਹੁਤ ਘੱਟ ਸਨ। ਇਸ ਕਤਲੇਆਮ ਵਿੱਚ 20,000 ਤੋਂ 30,000 ਤੱਕ ਸਿੱਖ ਸ਼ਹੀਦ ਹੋਏ, ਜਿਨ੍ਹਾਂ ਵਿੱਚ ਹਰ ਮਿਸਲ ਦੇ ਸਿੱਖ ਸ਼ਾਮਲ ਸਨ। ਫੌਜੀ ਤੌਰ 'ਤੇ ਇਹ ਅਬਦਾਲੀ ਦੀ ਜਿੱਤ ਮੰਨੀ ਜਾ ਸਕਦੀ ਹੈ, ਪਰ ਉਹ ਸਿੱਖ ਮਿਸਲਾਂ ਦੀ ਏਕਤਾ ਅਤੇ ਰੂਹ ਨੂੰ ਤੋੜ ਨਾ ਸਕਿਆ। ਘੱਲੂਘਾਰੇ ਤੋਂ ਕੁਝ ਹੀ ਸਮੇਂ ਬਾਅਦ ਇਹ ਮਿਸਲਾਂ ਮੁੜ ਇਕੱਠੀਆਂ ਹੋ ਗਈਆਂ। ਦਲ ਖਾਲਸਾ ਹੋਰ ਮਜ਼ਬੂਤ ਬਣ ਕੇ ਉੱਭਰਿਆ। 1763-64 ਵਿੱਚ ਸਰਹਿੰਦ 'ਤੇ ਮੁੜ ਕਬਜ਼ਾ ਕੀਤਾ ਗਿਆ ਅਤੇ 1765 ਤੱਕ ਅੰਮ੍ਰਿਤਸਰ ਵਿੱਚ ਮੁੜ ਤੋਂ ਸਿੱਖਾਂ ਨੇ ਕੇਸਰੀ ਨਿਸ਼ਾਨ ਝੁਲਾ ਦਿੱਤੇ। ਇਤਿਹਾਸਕ ਸੱਚ ਇਹ ਹੈ ਕਿ ਵੱਡਾ ਘੱਲੂਘਾਰਾ ਸਿੱਖ ਮਿਸਲਾਂ ਨੂੰ ਮਿਟਾ ਨਾ ਸਕਿਆ, ਸਗੋਂ ਉਹਨਾਂ ਨੂੰ ਏਕਤਾ ਅਤੇ ਉਹਨਾਂ ਦੀ ਰਾਜ ਦੀ ਦਿਸ਼ਾ ਵੱਲ ਹੋਰ ਮਜ਼ਬੂਤ ਕਰ ਗਿਆ। 1767 ਵਿੱਚ ਅਬਦਾਲੀ ਆਖਰੀ ਵਾਰ ਹਮਲੇ ਲਈ ਆਇਆ, ਪਰ ਸਿੱਖਾਂ ਦੀ ਗੁਰੀਲਾ ਤਾਕਤ, ਮਿਸਲਾਂ ਦੀ ਏਕਤਾ ਅਤੇ ਬੁਲੰਦ ਹੌਸਲੇ ਅੱਗੇ ਉਹ ਸਫਲ ਨਾ ਹੋ ਸਕਿਆ ਅਤੇ ਹਮੇਸ਼ਾ ਲਈ ਵਾਪਸ ਮੁੜ ਗਿਆ। ਇਸ ਦਹਾਕੇ ਦੀ ਟੱਕਰ ਨੇ ਸਾਬਤ ਕਰ ਦਿੱਤਾ ਕਿ ਅਸਲੀ ਜਿੱਤ ਸਿੱਖਾਂ ਦੀ ਸੀ, ਹੌਸਲੇ, ਧਰਮ ਅਤੇ ਭਵਿੱਖ ਦੀ ਜਿੱਤ, ਜਿਸ ਨੇ ਅੱਗੇ ਚੱਲ ਕੇ ਸਿੱਖ ਰਾਜ ਦੀ ਨੀਂਹ ਰੱਖੀ।